Bhagwant Mann ਸਾਹਿਬ ਜਿਹੜੇ ਸਾਡੇ ਚੀਫ ਮਿਨਿਸਟਰ ਨੇ, ਇੱਥੇ ਹੀ ਸੁੱਤੇ ਰਹਿੰਦੇ ਆ, ਇੱਕ ਫਾਈਵ ਸਟਾਰ ਹੋਟਲ ਆ, ਉਹ ਹਰ ਦੂਜੀ ਰਾਤ ਆ ਜਿਹੜੀ ਉੱਥੇ ਕੱਟਦੇ ਆ। ਕਿਵੇਂ ਤੁਹਾਨੂੰ ਕੋਈ ਸੀਰੀਅਸ ਲਵੇ, ਕਿਵੇਂ ਤੁਹਾਨੂੰ ਕੋਈ ਚੰਗਾ ਸਮਝੇ? ਤੁਸੀਂ punjab ਦਾ ਕਰ ਕੀ ਸਕਦੇ ਹੋ, ਮੈਨੂੰ ਇਹ ਦੱਸੋ। ਤੁਸੀਂ ਆਪਣੇ ਬਾਕੀ ਚੁਟਕਲੇ ਨਾ ਦੱਸ ਕਰਿਆ ਕਰੋ, ਕਿਉਂਕਿ ਲੋਕ ਕੋਈ ਤਾੜੀ ਵੀ ਨਹੀਂ ਮਾਰ ਰਿਹਾ। ਮੈਂ ਸੁਣ ਰਿਹਾ ਸੀ ਜਿੱਥੇ ਤੁਸੀਂ ਮੁੱਲਾਂਪੁਰ ਬੋਲ ਰਹੇ ਸੀ। ਤੁਸੀਂ punjab ਦਾ ਕੀ ਕਰੋਗੇ? ਤੁਸੀਂ ਉਦੋਂ ਇਹ ਕਿਹਾ ਸੀ, ਮੈਂ ਇਹ ਬੜੇ ਇਹਨੂੰ ਬੜੇ ਗੰਭੀਰਤਾ ਨਾਲ ਲੋਕਾਂ ਮੂਹਰੇ ਰੱਖਣਾ ਚਾਹੁੰਦਾ। ਤੁਸੀਂ ਕਿਹਾ ਸੀ ਮੈਂ ਆਪਣਾ ਪਰਿਵਾਰ ਨਹੀਂ, ਮੈਨੂੰ ਮੇਰੇ ਪਰਿਵਾਰ ਦੀ ਲੋੜ ਨਹੀਂ, ਕਿਉਂਕਿ ਮੈਂ punjab ਦੇ ਲਈ ਆਪਣਾ ਪਰਿਵਾਰ ਛੱਡਤਾ, ਮੇਰਾ ਪਰਿਵਾਰ ਤਾਂ punjab ਆ। ਉਹ ਵੋਟਾਂ ਲੈਣ ਖਾਤਰ ਤੁਸੀਂ punjab ਛੱਡਿਆ ਨਾ, ਲੋ ਵੋਟਾਂ ਲੈਣ ਖਾਤਰ ਤੁਸੀਂ ਪਰਿਵਾਰ ਛੱਡਿਆ। ਉਹ ਤਾਂ ਸਾਰੀਆਂ ਗੱਲਾਂ ਤੁਹਾਡੀ ਬੇਟੀ ਨੇ, ਸਾਡੀ ਛੋਟੀ ਬੱਚੀ ਆ, ਭੈਣ ਆ ਸਾਡੀ ਛੋਟੀ, ਕੀ ਕੁਛ ਉਹਨੇ ਨਹੀਂ ਕਿਹਾ ਤੁਹਾਡੇ ਬਾਰੇ। ਤੇ ਤੁਸੀਂ ਜਦੋਂ ਤੁਹਾਨੂੰ ਜਦੋਂ ਤੁਹਾਡਾ ਤੁਸੀਂ ਲੋਕਾਂ ਦੇ ਮੂਹਰੇ punjab ਨੂੰ ਆਪਣਾ ਪਰਿਵਾਰ ਬਣਾਇਆ, ਇਲੈਕਸ਼ਨਾਂ 'ਚ ਵੋਟਾਂ ਲਈਆਂ, ਵੋਟਾਂ ਲੈ ਕੇ ਹੁਣ ਕਿੱਥੇ ਆ ਤੁਹਾਡਾ ਪਰਿਵਾਰ ਜੀ punjab? ਹੁਣ ਤੁਸੀਂ ਨਵਾਂ ਆਪਣਾ ਘਰ ਵਸਾ ਲਿਆ, ਚੰਗੀ ਗੱਲ ਆ ਵਸਾ ਲਿਆ, ਪਰ ਹੁਣ ਦੱਸੋ punjab, ਤੁਸੀਂ ਤਾਂ ਕਿਹਾ ਸੀ ਮੇਰਾ punjab ਆ, ਇਸ ਲਈ ਮੈਂ ਇੱਕ ਪਰਿਵਾਰ ਛੱਡਿਆ, ਤੇ ਹੁਣ ਦੂਜਾ ਪਰਿਵਾਰ ਕਿਉਂ ਵਸਾਇਆ ਜੀ ਫਿਰ? ਹੁਣ ਤੁਹਾਨੂੰ punjab ਨਾਲ ਪਿਆਰ ਨਹੀਂ ਰਿਹਾ? ਸਿਰਫ ਚੀਫ ਮਿਨਿਸਟਰ ਬਣਨ ਤੱਕ ਤੁਹਾਡਾ punjab ਸੀ। ਇਸ ਕਰਕੇ ਕਿਉਂ ਝੂਠ ਬੋਲਦੇ ਹੁੰਦੇ ਹੋ, ਕਿਉਂ ਲੋਕਾਂ ਦੇ ਸੈਂਟੀਮੈਂਟਾਂ ਨਾਲ ਖੇਡਦੇ ਹੋ? ਤੁਸੀਂ ਇਹ ਮਖੌਲ ਕਰਦੇ ਹੋ, ਟਿਚਰਾਂ ਉਡਾਉਂਦੇ ਹੋ। ਓਏ ਅਸੀਂ ਸ਼ਹੀਦ ਪਰਿਵਾਰ ਦੇ ਲੋਕ ਹਾਂ, ਸਾਡੇ ਨਾਲ ਰੱਬ ਖੜਾ ਏ, ਲੋਕ ਖੜੇ ਆ। ਅਸੀਂ ਆਪਣਾ ਕਤਰਾ ਕਤਰਾ ਜਿਹੜਾ ਖੂਨ ਦਾ ਉਹ ਇਸ punjab ਲਈ ਬਹਾਇਆ ਏ, ਤੇ ਤਾਂ ਅੱਜ ਤੁਹਾਡੇ ਵਰਗੇ ਜਿਹੜੇ ਜਿਹੜੇ ਅੱਧੀ ਹੋਸ਼ 'ਚ ਰਹਿੰਦੇ, ਅੱਧਾ ਹੋਸ਼ ਹੀ ਨਹੀਂ ਹੁੰਦੀ, ਤਾਂ ਅੱਜ ਤੁਸੀਂ ਚੀਫ ਮਿਨਿਸਟਰੀਆਂ ਮਾਣ ਰਹੇ ਹੋ। ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਤੇ ਇਸ ਕਰਕੇ ਅਗਲੀਆਂ ਗੱਲਾਂ ਮੈਂ ਫੇਰ ਤੁਹਾਡੇ ਨਾਲ ਕਰੂੰਗਾ। ਬੜਾ ਕੁਛ ਆ, ਬੜਾ ਕੁਛ ਆ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ, ਬੜਾ ਕੁਛ ਆ ਜਿਹੜਾ ਕਿ ਮੈਂ ਤੁਹਾਨੂੰ ਦੱਸ ਵੀ ਦਊਂਗਾ ਵੀ ਕੀ ਕੁਛ ਆ। ਇਸ ਕਰਕੇ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ, ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪਰਵਾਹ ਨਹੀਂ ਕਰਦਾ। ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ, ਬਹੁਤ ਮੁੱਖ ਮੰਤਰੀ ਚਲੇ ਗਏ। ਤੇ ਚਾਰ ਤਰੀਕ ਤੋਂ ਬਾਅਦ, ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ, ਚਾਰ ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂੰਗਾ, ਜਿਵੇਂ ਮਰਜ਼ੀ, ਜਿੱਦਣ ਮਰਜ਼ੀ, ਜਿਵੇਂ ਮਰਜ਼ੀ ਦੇਖ ਲਿਓ, ਚਾਹੇ ਆਪਣੀ ਬਿਜ਼ਨਸ ਵਿਜੀਲੈਂਸ ਲਾ ਲਿਓ, ਚਾਹੇ ਆਪਣੀ ਪੁਲਿਸ ਲਾ ਲਿਓ। ਜਿੱਦਣ ਚਾਰ ਤਰੀਕ ਰਿਜ਼ਲਟ ਨਿਕਲਿਆ ਆ, ਉਦੋਂ ਬਾਅਦ ਤੁਹਾਡੇ ਘਰੇ ਆ ਕੇ ਤੁਹਾਨੂੰ ਟੱਕਰੂੰਗਾ, ਬਾਹਰ ਨਹੀਂ ਕਿਤੇ, ਤੁਹਾਡੇ ਘਰੇ।
ਉਸ ਘਰ 'ਚ ਜਿੱਥੇ ਤੁਸੀਂ ਅੰਦਰ, ਜਿੱਥੇ ਕਹਿੰਦੇ ਸੀ ਮੈਂ ਤਾਂ ਇੱਕ ਛੋਟਾ ਜਿਹਾ ਘਰ 'ਚ ਲੈ ਲਊਂ, ਤੇ ਚਾਰ ਕੋਠੀਆਂ ਆਲੇ ਦੁਆਲੇ, ਉੱਥੇ ਰੋਜ਼ ਆ ਕੇ ਤੁਹਾਨੂੰ ਨੰਗਾ ਕਰਿਆ ਕਰੂੰ ਰੋਜ਼ ਉਸ ਤੁਹਾਡੇ ਸੀਐਮ ਹਾਊਸ 'ਚ। ਬਾਹਰ ਨਿਕਲਣਾ ਔਖਾ ਕਰ ਦੂੰ ਤੁਹਾਡਾ ਮੈਂ। ਯਾਦ ਰੱਖਿਓ, ਆ ਆ ਮੈਂ ਜਿਹੜਾ ਲਾਈਵ ਕਰ ਰਿਹਾ, ਇਹ ਮੈਂ ਸਿੱਧਾ ਤੁਹਾਡੇ ਸੰਬੋਧਨ ਕਰ ਰਿਹਾ ਤੁਹਾਨੂੰ। ਤੁਸੀਂ ਸ਼ਹੀਦ ਦੇ ਪੋਤੇ ਨਾਲ, ਸ਼ਹੀਦ ਦੇ ਪਰਿਵਾਰ ਨਾਲ ਤੁਸੀਂ ਇਹ ਖਿਲਵਾੜ ਕੀਤਾ ਹੈ। ਤੁਸੀਂ ਤਾਂ ਐਂ ਗੱਲਾਂ ਕਰਦੇ ਹੋ ਜਿਵੇਂ ਤੁਸੀਂ ਮੁੱਖ ਮੰਤਰੀ ਹੋ ਜੰਮੇ ਹੁੰਨੇ ਹੋ। ਤੁਹਾਨੂੰ ਮੈਂ ਜਾਣਦਾ ਤੁਸੀਂ ਕਿੱਡੇ ਕੁ ਜੋਗੇ ਹੋ, ਕਿੱਡੀ ਕੁ ਤੁਹਾਡੀ ਔਕਾਤ ਆ, ਮੈਨੂੰ ਪਤਾ ਹੈ। ਉਹ ਗੱਲਾਂ ਨੂੰ ਟਵਿਸਟ ਦੇਣਾ ਆਉਂਦਾ ਤੁਹਾਨੂੰ ਕਿ ਮੁੱਖ ਮੰਤਰੀ ਬਣ ਕੇ ਅਸੀਂ ਆਮ ਕਰਦੇ ਹਾਂ ਜੀ, ਸਤੌਜ ਦਾ ਮੁੰਡਾ ਜੀ, ਮਾਸਟਰ ਦਾ ਮੁੰਡਾ ਜੀ। ਇਸ ਵੇਲੇ ਤੁਸੀਂ ਮੁੱਖ ਮੰਤਰੀ ਹੋ। ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਤੇ ਕੋਈ ਇਹ ਕੋਈ ਨਵੀਂ ਗੱਲ ਨਹੀਂ। ਮੁੱਖ ਮੰਤਰੀ ਬੜੇ ਬਣੇ, ਕੋਈ ਕੈਪਟਨ ਅਮਰਿੰਦਰ ਸਿੰਘ ਵਰਗਾ ਤਾਂ ਕੋਈ ਇੱਕੋ ਹੀ ਸੀ, ਬਾਕੀ ਸਭ ਥੱਲਿਓਂ ਹੀ ਵੜ ਕੇ ਗਏ ਨੇ। ਪਰ ਤੁਸੀਂ ਹੋ, ਤੁਸੀਂ ਭੰਡ ਹੋ, ਤੁਹਾਨੂੰ ਜਚਾਉਣਾ ਆਉਂਦਾ, ਤੁਸੀਂ ਬੋਲ ਕੇ ਲੋਕ ਤਾੜੀਆਂ ਮਾਰਨੋਂ ਵੀ ਹਟ ਗਏ। ਉਹੀ ਬਾਸੀਆਂ ਗੱਲਾਂ ਏ ਤੁਹਾਡੇ ਕੋਲ। ਤੁਸੀਂ ਤਾਂ ਉਹ ਆ, ਮੈਂ ਹੁਣ ਨਿੰਗ ਰਿਹਾ ਹੈਬੋਵਾਲ ਤੋਂ, ਹਰ ਹੈਬੋਵਾਲ ਦਾ ਇੱਕ ਇੱਕ ਮੇਰੀ ਮਾਂ, ਇੱਕ ਇੱਕ ਭੈਣ ਪੁੱਛਦੀ ਆ, ਲਿਆਓ ਹਜ਼ਾਰ ਰੁਪਈਆ ਕਿੱਥੇ ਆ? ਸ਼ਿਮਲਾਪੁਰੀ ਜਾਂਦੇ, ਸ਼ਿਮਲੇਪੁਰ ਦੀਆਂ ਭੈਣਾਂ ਮਾਵਾਂ ਪੁੱਛਦੀਆਂ, ਲਿਆ ਭਗਵੰਤ ਮਾਨ ਕਿੱਥੇ ਆ ਹਜ਼ਾਰ ਰੁਪਈਆ ਜਿਹੜਾ ਵਾਅਦਾ ਕੀਤਾ ਸੀ। ਕਿਸੇ ਪਿੰਡ 'ਚ ਜਾਂਦੇ ਹੋ ਤਾਂ ਪੁੱਛਦੀਆਂ ਵੀ ਲਿਆਓ ਹਜ਼ਾਰ ਰੁਪਈਆ ਕਿੱਥੇ ਆ। ਤੁਸੀਂ ਤਾਂ ਝੂਠ ਬੋਲ ਕੇ ਇਹ ਕੰਮ ਕੀਤੇ ਆ ਤੇ ਇਸ ਕਰਕੇ ਤੁਸੀਂ ਬੀਜੇਪੀ ਦੇ ਮੁਕਾਬਲਾ ਤੁਸੀਂ ਕੱਖ ਨਹੀਂ ਕਰ ਸਕਦੇ। ਮੋਦੀ ਸਾਹਿਬ ਦੀ ਬਹੁਤ ਕਲੀਅਰ ਵਿਜ਼ਨ, ਬੜੀ ਵੱਡੀ ਸੋਚ ਆ ਸਿਰਫ ਤੇ ਸਿਰਫ ਡਿਵੈਲਪਮੈਂਟ ਦੀ। ਅਸੀਂ ਤੁਹਾਡੇ 'ਚ ਉਲਝਣਾ ਵੀ ਨਹੀਂ ਚਾਹੁੰਦੇ, ਕਿਉਂਕਿ ਤੁਸੀਂ ਤਾਂ ਸਿਰਫ ਇਹ ਗੰਦੀ ਰਾਜਨੀਤੀ, ਆਰੋਪਬਾਜ਼ੀ ਦੀ ਰਾਜਨੀਤੀ ਕਰਨੀ ਆ। ਅਸੀਂ ਸਿਰਫ ਤੇ ਸਿਰਫ ਇੱਕੋ ਇੱਕ ਏਜੰਡਾ। ਤੁਸੀਂ ਜਾ ਕੇ ਰੋਜ਼ ਪੈਂਦੇ ਹੋ ਨਾ ਉੱਥੇ ਲੰਬੇ ਅਮਿਤ ਸ਼ਾਹ ਜੀ ਦੇ, ਮੈਨੂੰ ਪਤਾ ਹੈ ਕਿ ਜਿੰਨੇ ਕਿਸਾਨ ਨੇ, ਇਹ ਕਿਸਾਨਾਂ ਦਾ ਜਿੰਨਾ ਤੁਸੀਂ ਕੰਮ ਖਰਾਬ ਕੀਤਾ ਹੋਇਆ, ਤੁਸੀਂ ਕੀਤਾ ਹੋਇਆ।